ਸਤਿਗੁਰ ਸੁਪਨੇ 'ਚ ਆਏ, ਕਹਿੰਦੇ ਬੰਨ ਗੱਠੜੀ। ਸਤਿਗੁਰ ਸੁਪਨੇ 'ਚ ਆਏ, ਕਹਿੰਦੇ ਬੰਨ ਗੱਠੜੀ। ਇੱਥੇ ਬੈਠ ਨਹੀਂ ਰਹਿਣਾ, ਕਹਿੰਦੇ ਬੰਨ ਗੱਠੜੀ। ਇੱਥੇ ਬੈਠ ਨਹੀਂ ਰਹਿਣਾ, ਕਹਿੰਦੇ ਬੰਨ ਗੱਠੜੀ। ਸਤਿਗੁਰ ਲੈਣ ਮੈਨੂੰ ਆ ਗਏ, ਕਹਿੰਦੇ ਬੰਨ ਗੱਠੜੀ। ਸਤਿਗੁਰ ਲੈਣ ਮੈਨੂੰ ਆਏ, ਕਹਿੰਦੇ ਬੰਨ ਗੱਠੜੀ। ਸਤਿਗੁਰ ਤਰਸ ਕਮਾ ਕੇ ਬਚਾਉਣ ਆਏ ਨੇ। ਸਾਨੂੰ ਦੁਖੀਆਂ ਨੂੰ ਵੇਖ ਕੇ ਛਡਾਉਣ ਆਏ ਨੇ। ਸਤਿਗੁਰ ਤਰਸ ਕਮਾ ਕੇ ਬਚਾਉਣ ਆਏ ਨੇ। ਸਾਨੂੰ ਦੁਖੀਆਂ ਨੂੰ ਵੇਖ ਕੇ ਛਡਾਉਣ ਆਏ ਨੇ। ਚੰਗਾ ਕੰਮ ਕੋਈ ਨਾ ਕੀਤਾ, ਕਾਹਦੀ ਬੰਨ੍ਹਾਂ ਗੱਠੜੀ। ਮੈਂ ਚੰਗਾ ਕੰਮ ਕੋਈ ਨਾ ਕੀਤਾ, ਕਾਹਦੀ ਬੰਨ੍ਹਾਂ ਗੱਠੜੀ। ਸਤਿਗੁਰ ਸੁਪਨੇ 'ਚ ਆਏ, ਕਹਿੰਦੇ ਬੰਨ ਗੱਠੜੀ। ਜੀ ਸਤਿਗੁਰ ਸੁਪਨੇ 'ਚ ਆਏ, ਕਹਿੰਦੇ ਬੰਨ ਗੱਠੜੀ। ਸਤਿਗੁਰ ਧੁਰ ਦਰਗਾਹ ਪਹੁੰਚਾਉਣ ਆਏ ਨੇ। ਸਾਨੂੰ ਜਮਾਂ ਵਾਲੀ ਮਾਰ ਤੋਂ ਬਚਾਉਣ ਆਏ ਨੇ। ਸਤਿਗੁਰ ਧੁਰ ਦਰਗਾਹ ਪਹੁੰਚਾਉਣ ਆਏ ਨੇ। ਸਾਨੂੰ ਜਮਾਂ ਵਾਲੀ ਮਾਰ ਤੋਂ ਬਚਾਉਣ ਆਏ ਨੇ।
ਮੈਥੋਂ ਭਜਨ ਨਾ ਹੋਇਆ, ਕਾਹਦੀ ਬੰਨ੍ਹਾਂ ਗੱਠੜੀ। ਜੀ ਮੈਥੋਂ ਭਜਨ ਨਾ ਹੋਇਆ, ਕਾਹਦੀ ਬੰਨ੍ਹਾਂ ਗੱਠੜੀ। ਸਤਿਗੁਰ ਸੁਪਨੇ 'ਚ ਆਏ, ਕਹਿੰਦੇ ਬੰਨ੍ਹ ਗੱਠੜੀ। ਸਤਿਗੁਰ ਸੁਪਨੇ 'ਚ ਆਏ, ਕਹਿੰਦੇ ਬੰਨ੍ਹ ਗੱਠੜੀ। ਸਤਿਗੁਰ ਕਾਲ ਦੇ ਜਾਲ ਚੋਂ ਛਡਾਉਣ ਆਏ ਨੇ। ਪਾਪੀ ਜੀਵਾਂ ਤੇ ਤਰਸ ਕਮਾਉਣ ਆਏ ਨੇ। ਸਤਿਗੁਰੂ ਕਾਲ ਦੇ ਜਾਲ ਚੋਂ ਛਡਾਉਣ ਆਏ ਨੇ। ਪਾਪੀ ਜੀਵਾਂ ਤੇ ਤਰਸ ਕਮਾਉਣ ਆਏ ਨੇ। ਸਤਿਗੁਰ ਕਹਿੰਦੇ ਵਿਸ਼ਵਾਸ ਵਾਲੀ ਬੰਨ੍ਹ ਗੱਠੜੀ। ਸਤਿਗੁਰ ਕਹਿੰਦੇ ਵਿਸ਼ਵਾਸ ਵਾਲੀ ਬੰਨ੍ਹ ਗੱਠੜੀ। ਇੱਥੇ ਬੈਠ ਨਹੀਂ ਰਹਿਣਾ, ਕਹਿੰਦੇ ਬੰਨ੍ਹ ਗੱਠੜੀ। ਇੱਥੇ ਬੈਠ ਨਹੀਂ ਰਹਿਣਾ, ਕਹਿੰਦੇ ਬੰਨ੍ਹ ਗੱਠੜੀ। ਸਤਿਗੁਰ ਸੁਪਨੇ 'ਚ ਆਏ, ਕਹਿੰਦੇ ਬੰਨ੍ਹ ਗੱਠੜੀ। ਸਤਿਗੁਰ ਸੁਪਨੇ 'ਚ ਆਏ, ਕਹਿੰਦੇ ਬੰਨ੍ਹ ਗੱਠੜੀ।